ਚਲੇ ਆ ਰਹੇ ਪੁਰਾਣੇ ਔਹਦੇਦਾਰਾਂ, ਵਰਕਰਾਂ ਨੇ ਫਿਰ ਪਾਰਟੀ ਲਈ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ।
ਸੱਜਣ ਇਹਦੇ ਚੋਂ ਸ਼ਹਿਰ ਨੂੰ ਬਿਲੋਂਗ ਕਰਦੇ ਸੀ, ਸਾਡੇ ਦੋ ਤਿੰਨ ਸੱਜਣ ਇਹਦੇ ਚੋਂ ਪਿੰਡਾਂ ਨਾਲ ਬਿਲੋਂਗ ਕਰਦੇ ਸੀ, ਤਾਂ ਸਾਨੂੰ ਸ਼ਹਿਰ 'ਚ ਵੀ ਬੜਾ ਬਲ ਮਿਲਣਾ ਹੈ, ਜਿੱਥੇ ਇੱਥੇ ਪਿੰਡਾਂ 'ਚ ਨਾ ਸਾਡੇ ਸੱਜਣਾਂ ਦਾ
ਸਾਡੇ ਐਮਐਲਏ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਜੀ ਦਾ, ਪਾਰਟੀ ਹਾਈ ਕਮਾਨ ਦਾ, ਜਿਨ੍ਹਾਂ ਨੇ ਜੋ ਸਾਡੀਆਂ ਕੁਝ ਪਿਛਲੇ ਟਾਈਮ ਦੇ ਵਿੱਚ ਹੋਈਆਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਤੋਂ ਨਾਰਾਜ਼ ਚਲੇ ਆ ਰਹੇ ਪੁਰਾਣੇ ਔਹਦੇਦਾਰਾਂ, ਵਰਕਰਾਂ ਨੇ ਫਿਰ ਪਾਰਟੀ ਲਈ ਮੋਢੇ ਨਾਲ ਮੋਢਾ ਲਾ ਕੇ ਚੱਲਣ ਦਾ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਨੂੰ ਭਰੋਸਾ ਦਿੱਤਾ। ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਨੇ ਆਪਣੇ ਪੁਰਾਣੇ ਔਹਦੇਦਾਰਾਂ, ਵਰਕਰਾਂ ਦਾ ਪਾਰਟੀ ਲਈ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਦੇ ਵਾਅਦੇ ਲਈ ਸਭ ਦਾ ਸਵਾਗਤ ਕੀਤਾ ਹੈ।
ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਭ ਤੋਂ ਪਹਿਲਾਂ ਮੈਂ ਆਪਣੇ ਹਲਕਾ Khanna ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਮਿਲਾਨਾ। ਅੱਜ ਦੀ ਪ੍ਰੈਸ ਕਾਨਫਰੰਸ ਇਹ ਜਿਹੜੀ ਹੈਗੀ ਮੀਟਿੰਗ, ਇਹ ਬੜਾ ਸਾਡੇ ਲਈ ਭਾਗਾਂ ਵਾਲਾ ਦਿਨ ਹੈ। ਆਮ ਆਦਮੀ ਪਾਰਟੀ ਦੇ ਵਿੱਚ ਅੱਜ ਇੱਕ ਜਿਹਨੂੰ ਕਹਿ ਲਓ ਖੁਸ਼ੀ ਦਾ ਬੜਾ ਵੱਡਾ ਦਿਨ ਹੈ। ਕਹਿੰਦੇ ਨੇ ਪਾਰਟੀਆਂ ਬਹੁਤ ਵੱਡੀਆਂ ਹੁੰਦੀਆਂ, ਸਮੁੰਦਰ ਵਰਗੀਆਂ ਹੁੰਦੀਆਂ, ਇੱਕ ਸੋਚ ਹੁੰਦੀ ਹੈ। ਅਸੀਂ ਸਾਰੇ ਜਣੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਨਾਲ ਜੁੜੇ ਹੋਏ ਸਾਰੇ ਸਿਪਾਹ ਸਲਾਰ ਹੈ। ਔਰ ਉਹਦੇ ਤਹਿਤ ਬੀਤੇ ਦਿਨੀ ਤੁਸੀਂ ਜਿਵੇਂ ਜਾਣਦੇ ਹੋ ਕਿ ਪਾਰਟੀ ਦੇ ਅੰਦਰ ਜਿਹਨੂੰ ਕਹਿੰਦੇ ਹੋ ਵੀ ਬਹੁਤ ਤਰ੍ਹਾਂ ਦੀਆਂ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ। ਸਾਡੇ ਕੁਝ ਸਾਥੀ ਸੀ ਜਿਹੜੇ ਪਾਰਟੀ ਦੇ ਨਾਲ ਨਾਰਾਜ਼ ਚੱਲਦੇ ਸੀ। ਅੱਜ ਅਸੀਂ ਸਾਰੇ ਜਣੇ ਇੱਕ ਏਕਤਾ ਤੇ ਅਖੰਡਤਾ ਦਾ ਸਬੂਤ ਦਿੰਦੇ ਹੋਏ ਅੱਜ ਮੇਰੇ ਸਾਥੀ ਮੇਰੇ ਨਾਲ ਆ ਕੇ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਅੱਜ ਅਸੀਂ ਇੱਕ ਬਣ ਕੇ ਫੇਰ ਖੜ੍ਹ ਗਏ ਹਾਂ। ਔਰ ਮੈਂ ਇਸ ਮੌਕੇ ਦੇ ਉੱਤੇ ਸਾਰੇ ਜਿਹੜੇ ਸਾਥੀ ਸਾਡੇ ਸੀ ਉਹਨਾਂ ਦਾ ਮੈਂ ਤਹਿ ਦਿਲ ਤੋਂ ਸਵਾਗਤ ਵੀ ਕਰਦਾ ਹਾਂ, ਕਿਉਂਕਿ ਇਹ ਪਾਰਟੀ ਦਾ ਹਿੱਸਾ ਤਾਂ ਸੀਗੇ ਹੀ, ਕੋਈ ਪਾਰਟੀ ਤੋਂ ਇਹ ਬਾਹਰ ਨਹੀਂ ਸੀ ਹੋਏ, ਪਾਰਟੀ ਦਾ ਹਿੱਸਾ ਤਾਂ ਸੀਗੇ, ਪਰ ਕਿਸੇ ਕਾਰਨਵਸ਼, ਚਲੋ ਮੈਂ ਪਹਿਲਾਂ ਵੀ ਦੱਸਿਆ, ਕਈ ਵਾਰ ਨਾਰਾਜ਼ਗੀਆਂ ਹੋ ਜਾਂਦੀਆਂ। ਅੱਜ ਸਾਡੀਆਂ ਸਾਰੀਆਂ ਨਾਰਾਜ਼ਗੀਆਂ ਦੂਰ ਹੋ ਚੁੱਕੀਆਂ। ਮੇਰੀ ਮੁਰਾਦ ਮੇਰੇ ਨਾਲ ਰਾਜਵੀਰ ਸ਼ਰਮਾ ਜੀ ਬੈਠੇ ਨੇ, ਗੁਰਦੀਪ ਸਿੰਘ ਦੀਪੂ ਜੀ ਬੈਠੇ ਨੇ, ਰਾਜਕੁਮਾਰ ਲਾਡੀ ਜੱਸਲ ਜੀ ਬੈਠੇ ਨੇ, ਇੱਧਰ ਸਾਡੇ ਸੰਜੀਵ ਸਹੋਤਾ ਜੀ, ਸੋਹਣ ਸਹੋਤਾ ਜੀ ਐਡਵੋਕੇਟ ਸਾਹਿਬ, ਤਰਿੰਦਰ ਸਿੰਘ ਗਿੱਲ ਜੀ, ਵਰਿੰਦਰ ਸਿੰਘ ਬਰਨ ਜੀ ਤੇ ਨਾਲ ਸਾਡੇ ਪ੍ਰਸ਼ਾਂਤ ਡਾਂਗ ਜੀ ਬੈਠੇ ਨੇ। ਇਹ ਸਾਰੇ ਜਿਹੜੇ ਸਾਥੀ ਨੇ, ਇਹ ਸਾਰੇ ਸਾਥੀਆਂ ਨੇ ਅੱਜ ਜਾਣੀ ਕਿ ਬੜਾ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਬੜਾ ਜਾਣੀ ਕਿ ਪੋਜ਼ਿਟਿਵ ਵੇ ਦੇ ਨਾਲ, ਕਿਉਂਕਿ ਆਗਾਮੀ ਚੋਣਾਂ ਅੱਜ ਤੋਂ ਕੁਝ ਦਿਨਾਂ ਬਾਅਦ ਹੀ ਮੈਂ ਕਹੂੰਗਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਜਿਵੇਂ ਆਪਾਂ ਚੋਣ ਹੋਣ ਜਾ ਰਹੀ ਹੈ, ਪੂਰੇ ਪੰਜਾਬ ਦੀਆਂ 13 ਸੀਟਾਂ ਦੀ ਚੋਣ ਹੋਣ ਜਾ ਰਹੀ ਹੈ। ਸੋ ਖੰਨੇ ਦੇ ਵਿੱਚ ਇਹਨਾਂ ਦੇ ਆਉਣ ਦੇ ਨਾਲ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦੇ ਨਾਲ ਪਾਰਟੀ ਨੂੰ ਇੱਕ ਵਾਰ ਤੋਂ ਫੇਰ ਬਹੁਤ ਜ਼ਿਆਦਾ ਬੂਸਟ ਤੇ ਬਲ ਮਿਲਿਆ। ਔਰ ਹੁਣ ਜਿਹੜੀ ਪਾਰਟੀ ਹੈ ਉਹ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਗਤੀਵਿਧੀਆਂ ਹੋਣਗੀਆਂ ਉਹਦੇ ਵਿੱਚ, ਕਿਉਂਕਿ ਸਾਡੇ ਜ਼ਿਆਦਾਤਰ ਸੱਜਣ ਇਹਦੇ 'ਚੋਂ ਸ਼ਹਿਰ ਨੂੰ ਬਿਲੋਂਗ ਕਰਦੇ ਸੀ, ਸਾਡੇ ਦੋ ਤਿੰਨ ਸੱਜਣ ਇਹਦੇ 'ਚੋਂ ਪਿੰਡਾਂ ਨਾਲ ਬਿਲੋਂਗ ਕਰਦੇ ਸੀ, ਤਾਂ ਸਾਨੂੰ ਸ਼ਹਿਰ 'ਚ ਵੀ ਬੜਾ ਬਲ ਮਿਲਣਾ ਹੈ। ਜਿੱਥੇ ਇੱਥੇ ਪਿੰਡਾਂ 'ਚ ਨਾ ਸਾਡੇ ਸੱਜਣਾਂ ਦਾ ਆਧਾਰ ਆ, ਉੱਥੇ ਸਾਨੂੰ ਪਿੰਡਾਂ 'ਚ ਵੀ ਬੜਾ ਬਲ ਮਿਲਣਾ ਹੈ। ਔਰ ਮੈਨੂੰ ਇਹ ਕਿਉਂਕਿ ਇਹ ਉਸ ਸਮੇਂ ਦੇ ਸਾਡੇ ਸਾਥੀ ਨੇ ਜਦੋਂ ਅਸੀਂ ਸੰਘਰਸ਼ ਕਰਦੇ ਹੁੰਦੇ ਸੀ। ਸੋ ਸੰਘਰਸ਼ ਕਰਨ ਵਾਲੇ ਜਿਹੜੇ ਸਾਥੀ ਹੁੰਦੇ ਨੇ, ਉਹਨਾਂ ਦਾ ਜਿਹੜਾ ਰੋਲ ਹੁੰਦਾ, ਉਹਨਾਂ ਦਾ ਜਿਹੜਾ ਮਤਲਬ ਕੱਦ ਹੁੰਦਾ, ਉਹ ਹਮੇਸ਼ਾ ਪਾਰਟੀ ਦੇ ਵਿੱਚ ਬਰਕਰਾਰ ਰਹਿੰਦਾ ਹੁੰਦਾ। ਆਉਣ ਵਾਲੇ ਸਮੇਂ 'ਚ ਮੈਂ ਪਾਰਟੀ ਹਾਈ ਕਮਾਂਡ ਅੱਗੇ ਇਹ ਵੀ ਬੇਨਤੀ ਲਾਊਂਗਾ ਕਿ ਸਾਡੇ ਸਾਥੀਆਂ ਦਾ ਜਿਹੜਾ ਕੱਦ ਹੈ ਉਹਨੂੰ ਦੁਬਾਰਾ ਤੀ ਫੇਰ ਬਰਕਰਾਰ ਕੀਤਾ ਜਾਵੇ ਔਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਐਦਾਂ ਹੀ ਭਾਈਚਾਰੇ ਦੀ ਤੌਰ 'ਤੇ ਚੱਲ ਸਕੀਏ, ਜੁੜ ਸਕੀਏ। ਅਸੀਂ ਇਹ ਆਮ ਲੋਕਾਂ ਦੀ ਪਾਰਟੀ ਆ, ਅਸੀਂ ਇੱਕ ਇੱਕ ਬੰਦੇ ਦਾ ਇੰਪੋਰਟੈਂਸ, ਇੱਕ ਇੱਕ ਬੰਦੇ ਦਾ ਰੋਲ ਅਸੀਂ ਦਿਲੋਂ ਸਮਝਦੇ ਹਾਂ। ਇਹ ਮੇਰੇ ਸੰਘਰਸ਼ ਦੇ ਸਾਥੀ ਨੇ, ਇਹਨਾਂ ਨੇ ਬੜਾ ਨਾਲ ਸਾਥ ਦਿੱਤਾ ਤੇ ਇਹ ਤਾਂ ਮੇਰਾ ਇੱਕ ਹਿੱਸਾ ਸੀ। ਮੈਂ ਤਾਂ ਪਹਿਲਾਂ ਕਿਹਾ, ਕਿਹੜੇ ਪਰਿਵਾਰ ਦੇ ਵਿੱਚ ਮਿਸਅੰਡਰਸਟੈਂਡਿੰਗ ਹੁੰਦੀਆਂ ਹੁੰਦੀਆਂ, ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਪਰ ਚੰਗਾ ਲੀਡਰ, ਸਿਆਣਾ ਲੀਡਰ, ਸਿਆਣੀ ਪਾਰਟੀ ਉਹੀ ਹੁੰਦੀ ਹੈ ਜਿਹੜਾ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ। ਜਿਹੜਾ ਭੁੱਲ ਚੁੱਕ ਹੁੰਦੀ ਹੈ, ਕੋਈ ਵੱਡੀ ਭੁੱਲ ਚੁੱਕ ਹੋਵੇ ਜਿਹੜੀ ਮਾਫ ਨਾ ਕਰਨ ਯੋਗ ਹੋਵੇ, ਗੱਲ ਵੱਖਰੀ ਹੈ, ਪਰ ਜਿਹੜੀਆਂ ਭੁੱਲਾਂ ਚੁੱਕਾਂ ਕੋਈ ਹੁੰਦੀਆਂ ਨੇ, ਜਿਹੜੀਆਂ ਆਮ ਹੀ ਚੱਲਦੀਆਂ ਰਹਿੰਦੀਆਂ ਰੋਜ਼ਮੱਰਾ ਦੀ ਜ਼ਿੰਦਗੀ 'ਚ, ਪਰਿਵਾਰਾਂ 'ਚ ਵੀ ਚੱਲਦੀਆਂ ਰਹਿੰਦੀਆਂ, ਜਿਹੜੀਆਂ ਸਵੇਰੇ ਨੋਕ ਝੋਕ ਹੁੰਦੀ ਹੈ, ਸ਼ਾਮ ਨੂੰ ਨਿਬੜ ਜਾਂਦੀਆਂ, ਇਹ ਉਹੀ ਜਿਹੀ ਨੋਕ ਝੋਕ ਹੁੰਦੀ ਹੈ ਜੀ। ਇਹ ਕੋਈ ਬਹੁਤ ਵੱਡਾ ਮੈਟਰ ਨਹੀਂ। ਇਹ ਬਿਲਕੁਲ ਤੁਸੀਂ ਗੱਲ ਸਹੀ ਕਹੀ ਹੈ ਕਿ ਇੱਕ ਇੱਕ ਵੋਟ ਮਾਇਨਾ ਰਖਾਂਦੀ ਹੈ ਔਰ ਇਹ ਤਾਂ ਕਈ ਕਈ ਵੋਟਾਂ, ਮਤਲਬ ਕਿ ਇਹਨਾਂ ਦਾ ਆਧਾਰ ਹੈ, ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਕਈ ਕਈ ਵੋਟਾਂ ਤੇ ਅਧਿਕਾਰ ਰੱਖਦੇ ਨੇ। ਸੋ ਮੈਂ ਤਾਂ ਪਹਿਲਾਂ ਕਿਹਾ ਪਾਰਟੀ ਨੂੰ ਬੜਾ ਵੱਡਾ ਬਲ ਮਿਲਿਆ ਔਰ ਜਿਸ ਬੰਦੇ ਕਰਕੇ, ਜਿਸ ਇਨਸਾਨ ਕਰਕੇ ਸਾਨੂੰ ਇਹ ਸਾਰੀ ਮਿਸਅੰਡਰਸਟੈਂਡਿੰਗ ਕ੍ਰੀਏਟ ਹੋਈ ਸੀ, ਪ੍ਰੋਬਲਮ ਕ੍ਰੀਏਟ ਹੋਈ ਸੀ, ਮੈਨੂੰ ਇਹ ਦੱਸਦੇ ਹੋਏ ਇੱਕ ਸਕੂਨ ਹੈ ਕਿ ਉਹ ਬੰਦਾ ਸਾਡੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕਿਆ, ਉਹ ਭਾਜਪਾ 'ਚ ਜਾ ਚੁੱਕਿਆ। ਜਦੋਂ ਜਿਵੇਂ ਉਹਨੇ ਸਾਡੇ ਨਾਲ ਇਸ ਪਾਰਟੀ ਦੇ ਵਿੱਚ ਗ੍ਰਹਿ ਯੁੱਧ ਰੱਖਿਆ, ਸਾਡੇ ਬੰਦਿਆਂ ਨੂੰ ਖਰਾਬ ਕਰਨ ਲਈ ਉਹਨੇ ਪੁਰਜ਼ੋਰ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹ ਸਾਰਾ ਸਾਡਾ ਗਲਤ ਹੋ ਗਿਆ ਸੀ ਸਿਸਟਮ। ਤਾਂ ਹੁਣ ਉਹ ਬੰਦਾ ਭਾਜਪਾ 'ਚ ਚਲੇ ਗਿਆ, ਹੁਣ ਭਾਜਪਾ ਆਪਣੀ ਖੈਰ ਮਨਾਵੇ। ਅਗਲਾ ਨੰਬਰ ਹੁਣ ਭਾਜਪਾ ਦਾ ਹੋਊਗਾ। ਭਾਜਪਾ ਨੂੰ ਜਿਹੜੇ ਉਹਦੇ ਨਤੀਜੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਤੱਖ ਦੇਖਣ ਨੂੰ ਮਿਲ ਜਾਊਗਾ। ਆਪਣਾ ਮਨ ਤਾਂ ਆਪ ਕਰਿਓ, ਪਰ ਗੱਲ ਇੱਕ ਹੈ ਕਿ ਚੰਗਾ ਬੰਦਾ ਚੰਗਾ ਹੀ ਹੁੰਦਾ। ਸੋ ਚੰਗੇ ਬੰਦੇ ਸੀ ਜਿਹੜੇ, ਉਹਨਾਂ ਨੇ ਘਰ ਵਾਪਸੀ ਕਰ ਲਈ, ਆ ਕੇ ਨਾਲ ਜੁੜ ਕੇ ਖੜ੍ਹ ਗਏ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੇ ਜਿਹੜੀਆਂ, ਉਹ ਲੋਕ ਪੱਖੀ ਨੀਤੀਆਂ ਨੇ, ਲੋਕ ਪਿਆਰ ਕਰਦੇ ਨੇ, ਆਮ ਬੰਦਿਆਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਹਰ ਇੱਕ ਘਰ ਨੂੰ ਪੰਜਾਬ ਦੇ ਹਰ ਇੱਕ ਘਰ ਨੂੰ ਇਹ ਜਿਹੜੀ ਸਰਕਾਰ ਹੈ, ਇਹ ਡਾਇਰੈਕਟ ਮੁਨਾਫਾ ਦੇਣ ਵਾਲੀ ਸਰਕਾਰ ਹੈ। ਚਾਹੇ ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ, ਚਾਹੇ ਉਹ ਸਿੱਖਿਆ ਦੀ ਗੱਲ ਕਰੀਏ, ਉਹ ਵੀ ਫ੍ਰੀ ਸਿੱਖਿਆ ਦੀ, ਚਾਹੇ ਇਲਾਜ ਦੀ ਗੱਲ ਕਰੀਏ, ਫ੍ਰੀ ਇਲਾਜ ਦੀ, ਔਰ ਜਿੱਥੇ ਨੌਕਰੀਆਂ ਦੀ ਗੱਲ ਕਰੀਏ, ਹਰ ਐਂਗਲ ਤੋਂ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 2.25 ਸਾਲਾਂ 'ਚ ਕੀਤਾ, ਰਿਕਾਰਡ ਤੋੜ ਕੰਮ ਅੱਗੇ ਵੀ ਚੱਲ ਰਹੇ ਨੇ। ਇੰਨੇ ਕੰਮ ਤਾਂ ਅੱਜ ਤੱਕ ਅਸੀਂ ਸਾਰੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ, ਕਿਸੇ ਸਰਕਾਰ ਨੇ ਨਹੀਂ ਕੀਤਾ। ਸੋ ਇਸ ਕਰਕੇ ਹੁਣ ਮੈਂ ਫੇਰ ਕਿਹਾ, ਭਾਜਪਾ ਆਪਣੀ ਖੈਰ ਮਨਾਵੇ, ਜਿਹਦੇ 'ਚ ਉਹਨਾਂ ਨੇ ਜਿਹੀ ਜਿਹਾ ਬੰਦਾ ਲੱਤਾ, ਉਹ ਹੁਣ ਪਰਮਾਤਮਾ ਹੀ ਉਹਨਾਂ ਦਾ ਬਚਾਅ ਕਰੂਗਾ ਜੀ। ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਇੱਕ ਇਹ ਜਿੰਨੇ ਵੀ ਪੁਰਾਣੇ ਵਰਕਰ ਨੇ, ਸਾਰੇ ਅਹੁਦੇਦਾਰ ਸੀ, ਮੁੱਖ ਅਹੁਦੇਦਾਰ ਸੀ, ਉਸ ਸੰਬੰਧੀ ਕੀ ਕਹਿਣਾ ਤੁਹਾਡਾ?
ਹਾਂਜੀ, ਬਹੁਤ ਚੰਗੀ ਗੱਲ ਹੈ ਜੀ। ਮੈਂ ਤਾਂ ਕਿਹਾ, ਮੈਂ ਪਹਿਲਾਂ ਕਿਹਾ ਜੀ ਵੀ ਇਹ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜੀ ਇਹਨਾਂ ਦਾ। ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਾਰਟੀ ਦੀ ਹਾਈ ਕਮਾਂਡ ਦੇ ਅੱਗੇ ਬੇਨਤੀ ਰੱਖੂੰਗਾ, ਇਹ ਮੈਂ ਗੁਜ਼ਾਰਿਸ਼ ਲਾਊਂਗਾ ਪਾਰਟੀ ਨੂੰ ਕਿ ਇਹਨਾਂ ਦੇ ਜਿਹੜਾ ਮਾਣ ਮਰਿਆਦਾ, ਇਹਨਾਂ ਦੀ ਇੱਜ਼ਤ ਹੈ, ਉਹ ਆਪਾਂ ਕਿਸੇ ਨਾ ਕਿਸੇ ਵਧੀਆ ਅਹੁਦੇ ਨਾਲ ਨਵਾਜ਼ ਕੇ ਇਹਨਾਂ ਦੀ ਬਰਕਰਾਰ ਰੱਖ ਸਕੀਏ। ਇਹੀ ਹੈ ਜੀ ਮੇਰੀ ਤਾਂ ਬੇਨਤੀ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਆਏ ਮੀਡੀਆ ਰਿਪੋਰਟਰ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇੱਕ ਆਵਾਜ਼ 'ਤੇ ਸਾਡੇ ਇੱਥੇ ਪਹੁੰਚਣ ਦੀ ਜਿਹੜੀ ਕਿਰਪਾਲਤਾ ਕੀਤੀ ਔਰ ਸੱਚ ਜਿਹੜਾ ਲੋਕਾਂ ਨੂੰ ਦਿਖਾਉਣ ਦਾ ਸਾਡਾ ਸਾਥ ਦਿੱਤਾ ਆ। ਔਰ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਜੀ ਦਾ, ਪਾਰਟੀ ਹਾਈ ਕਮਾਨ ਦਾ, ਜਿਨ੍ਹਾਂ ਨੇ ਜੋ ਸਾਡੀਆਂ ਕੁਝ ਪਿਛਲੇ ਟਾਈਮ ਦੇ ਵਿੱਚ ਹੋਈਆਂ ਨਾਰਾਜ਼ਗੀਆਂ, ਉਹਨਾਂ ਦਾ ਜਿਹੜਾ ਖਾਤਮਾ ਕਰਕੇ ਅੱਜ ਸਾਨੂੰ ਆਪਣਾ ਪੱਲੜ ਜਿਹੜਾ ਆ ਦੁਬਾਰਾ ਫੜਾਇਆ ਆ। ਔਰ ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦੇਣੀ ਚਾਹੁੰਦਾ ਕਿ ਅਸੀਂ ਅੱਜ ਤੱਕ ਜਿੰਨੇ ਵੀ ਸਾਡੇ ਬੰਦੇ ਅਹੁਦੇਦਾਰ ਜੋ ਨਾਰਾਜ਼ ਸੀ, ਕੁਝ ਸਮੇਂ ਤੋਂ ਕੁਝ ਮਾੜੀ ਮੋਟੀ ਗਲਤ ਫਹਿਮੀਆਂ ਕਰਕੇ ਜਿੱਥੇ ਕਿਤੇ ਨਾਰਾਜ਼ਗੀ ਸੀ, ਉਹ ਅੱਜ ਦੂਰ ਹੋ ਗਈ ਆ। ਉਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਸੀ ਰਾਜਵੀਰ ਸ਼ਰਮਾ ਜੀ, ਜੋ ਕਿ ਬਲਾਕ ਪ੍ਰਧਾਨ ਸੀ, ਰਾਜਕੁਮਾਰ ਜੱਸਲ ਜੀ ਵਾਰਡ ਇੰਚਾਰਜ ਸੀ, ਤਰਿੰਦਰ ਸਿੰਘ ਗਿੱਲ ਬਲਾਕ ਪ੍ਰਧਾਨ ਸੀ ਤੇ ਆਪਣੇ ਵਰਿੰਦਰ ਸਿੰਘ ਵਰਨ ਬਲਾਕ ਪ੍ਰਧਾਨ ਸੀ, ਸਾਡੇ ਸੰਜੀਵ ਸਹੋਤਾ ਜੀ ਲੀਗਲ ਵਿੰਗ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਡਿਸਟ੍ਰਿਕਟ ਦੇ, ਇਹ ਜੋ ਸਾਡੇ ਨਾਲ ਪ੍ਰਸ਼ਾਦ ਡਾਂਗ ਸੀਗੇ ਜਿਹੜੇ ਵਾਰਡ ਇੰਚਾਰਜ ਨੇ, ਇਹ ਜੋ ਸਾਡੀ ਆਪਸੀ ਗਲਤਫਹਿਮੀਆਂ ਦੇ ਵਿੱਚ ਜੋ ਨਾਰਾਜ਼ਗੀ ਹੋਈ ਹੋਈ ਸੀ, ਉਹ ਅੱਜ ਐਮਐਲਏ ਸਾਹਿਬ ਨੇ ਬੜੇ ਤਰੀਕੇ ਨਾਲ, ਬੜੀ ਮਤਲਬ ਸੂਝਵਾਨਤਾ ਨਾਲ ਅੱਜ ਉਹ ਖਤਮ ਕਰਤੀ ਹੈ। ਔਰ ਅਸੀਂ ਪਾਰਟੀ ਲਈ ਜਿਵੇਂ ਦਿਨ ਰਾਤ ਅੱਗੇ ਇੱਕ ਕੀਤਾ, ਅੱਜ ਕਰਨ ਦੇ ਲਈ ਵੀ ਤਿਆਰ ਬੈਠੇ ਹਾਂ ਔਰ ਉੱਦਾਂ ਹੀ ਐਮਐਲਏ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।